ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਜਿੱਦਾਂ ਆਪਾਂ ਹੁਣ ਸਪਰੇਹਾਂ ਤੁਹਾਨੂੰ ਦੱਸਦੇ ਹੁੰਦੇ ਜਿਹੜੀਆਂ ਆਪਾਂ ਕਰਦੇ ਆਂਗੇ ਵੀ ਜੀ ਆਪਾਂ ਨੇ ਡੋਡੀ ਰੋਗ ਤੋਂ ਬਚਣ ਲਈ ਆਹ ਸਪਰੇਅ ਗੋਭ ਸਮੇਂ ਕਰਨੀ ਹੈ, ਜਾਂ ਉੱਲੀ ਨੂੰ ਦਾਣੇ ਦੀ ਕੁਆਲਿਟੀ ਨੂੰ ਬਣਾਉਣ ਲਈ ਆਪਾਂ ਆਹ ਸਪਰੇਅ ਗੋਭ ਸਮੇਂ ਕਰਨੀ ਆ। ਦੇਖੋ ਵੀਰੇ, ਜਿਹੜੇ ਤਾਂ ਪੁਰਾਣੇ ਖੇਤੀ ਕਰਨ ਵਾਲੇ ਨੇ ਉਹਨਾਂ ਨੂੰ ਸਭ ਕੁਝ ਨੌਲੇਜ ਆ, ਮੇਰੇ ਤੋਂ ਰਾਏ ਲੈਣ ਦੀ ਵੀ ਨਹੀਂ ਉਹਨਾਂ ਨੂੰ ਲੋੜ, ਕਿਉਂਕਿ ਉਹ ਉਹਨਾਂ ਦੀਆਂ ਗੱਲਾਂ ਵੀ ਕਈ ਵਾਰ ਮੇਰੇ ਤੋਂ ਉੱਪਰ ਹੁੰਦੀਆਂ ਨੇ। ਤੇ ਪਰ ਜਿਹੜੇ ਕਿਸਾਨ ਵੀਰ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ ਆਪਣੇ ਸੁਪਨੇ ਲੈ ਕੇ ਉਹ ਖੇਤੀ ਵੱਲ ਨੂੰ ਆਈ ਆ, ਨਵੀਂ ਖੇਤੀ ਸ਼ੁਰੂ ਕਰਨੀ ਚਾਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਇੰਨਾ ਨਹੀਂ ਨੌਲੇਜ ਹੁੰਦੀ ਵੀ ਜਿਹੜੀ ਗੋਭ ਆ ਕਦੋਂ ਜਾ ਕੇ ਉਹਦੇ ਤੇ ਸਪਰੇਅ ਹੋਵੇ, ਕਿਹੜਾ ਟਾਈਮ ਪੀਰੀਅਡ ਆ ਜਿਹੜਾ ਸਹੀ ਆ, ਕਿਵੇਂ ਆਪਾਂ ਪਹਿਚਾਣ ਸਕਦੇ ਵੀ ਆਪਣੀ ਫਸਲ ਆ ਜਿਹੜੀ ਹੁਣ ਗੋਭ 'ਚ ਆ ਚੁੱਕੀ ਆ, ਹੁਣ ਇਹਦਾ ਸਪਰੇਅ ਦਾ ਬੈਸਟ ਟਾਈਮ ਆ, ਵੀ ਕਿੰਨੇ ਕੁ ਦਿਨਾਂ ਤੱਕ ਆਪਾਂ ਇਹਦੇ ਤੇ ਸਪਰੇਅ ਕਰ ਸਕਦੇ ਹਾਂ। ਤੇ ਹੁਣ ਕਈ ਕਿਸਾਨ ਵੀਰ ਕਹਿਣਗੇ ਵੀ ਇਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ। ਵੀਰੇ, ਜਿਨ੍ਹਾਂ ਨੂੰ ਪਤਾ ਹੈਗਾ, ਦੇਖੋ ਨੌਲੇਜ ਮੇਰੇ ਨਾਲੋਂ ਤੁਹਾਨੂੰ ਬਹੁਤ ਜ਼ਿਆਦਾ ਆ। ਆਪਾਂ ਵੀ ਖੇਤੀ ਕਰਨ ਵਾਲੇ ਕਿਸਾਨ ਆ, ਤੁਸੀਂ ਵੀ ਕਿਸਾਨ ਹੋ, ਕਿਸਾਨਾਂ ਨੂੰ ਸਾਰਿਆਂ ਨੂੰ ਨੌਲੇਜ ਪੂਰੀ ਹੁੰਦੀ ਹੈਗੀ, ਕਿਉਂਕਿ ਇਹ ਐਕਸਪੈਰੀਮੈਂਟ ਕਰਦੇ ਨੇ। ਇਹ ਲੈਬਾਂ ਜਿੱਦਾਂ ਆਪਾਂ ਕਹਿ ਦਈਏ ਵੀ ਦਫ਼ਤਰਾਂ 'ਚ ਬੈਠ ਕੇ ਨਹੀਂ ਇਹ ਕੰਮ ਹੁੰਦੇ ਹੁੰਦੇ। ਖੇਤੀ ਵਾਲੇ ਕੰਮ ਤਜਰਬੇ ਨਾਲੇ ਹੁੰਦੇ ਨੇ, ਤੇ ਤਜਰਬਾ ਹਰ ਇੱਕ ਕਿਸਾਨ ਵੀਰ ਕੋਲ ਹੁੰਦਾ ਹੀ ਹੁੰਦਾ, ਕਿਸੇ ਕੋਲ ਕਿਸੇ ਚੀਜ਼ ਦਾ, ਕਿਸੇ ਕੋਲ ਕਿਸੇ ਚੀਜ਼ ਦਾ। ਤੇ ਸਾਰੇ ਕਿਸਾਨ ਵੀਰਾਂ ਨੂੰ ਖੇਤੀ ਦਾ ਟੋਟਲ ਤਜਰਬਾ ਹੋਣ ਦੇ ਨਾਲ ਹੀ ਖੇਤੀ ਸੰਭਵ ਹੈ। ਤੇ ਹੁਣ ਵੀਰੇ ਆਪਾਂ ਗੱਲ ਕਰਦੇ ਆਂਗੇ ਤੁਹਾਡੇ ਨਾਲ ਵੀ ਜਿਹੜੀ ਗੋਭ ਹੈ, ਵੀ ਆਪਾਂ ਜਿਵੇਂ ਸਪੈਸ਼ਲ ਆਪਾਂ ਗੱਲ ਕਰਨੀ ਵੀਰੇ PR 126 ਬਾਰੇ, ਕਿਉਂਕਿ ਇਹਦੇ ਤੇ ਸਪਰੇਅ ਜਿਹੜੀ ਡੋਡੀ ਰੋਗ ਦੀ ਉਹ ਗੋਭ ਸਮੇਂ ਹੁੰਦੀ ਆ। ਤੇ ਹੁਣ ਵੀਰੇ ਆਪਾਂ ਗੱਲਬਾਤ ਤੁਹਾਨੂੰ ਮੈਂ ਦੱਸੂਗਾ ਵੀ ਕਿਹੜੀ ਸਟੇਜ ਆ ਬੈਸਟ ਆ ਜਿਹੜੀ ਸਪਰੇਅ ਲਈ। ਤੇ ਹੁਣ ਤੁਸੀਂ ਆਹ ਦੇਖ ਸਕਦੇ ਹੋ ਵੀਰੇ, ਆਪਣਾ ਇਹ ਝੋਨਾ ਨਾ 5 ਤੇ 6 ਜੁਲਾਈ ਦਾ ਲੱਗਿਆ ਹੋਇਆ ਆਹ ਸਾਈਡ ਆਪਣੀ। ਤੇ ਇਹ ਝੋਨਾ ਵੀਰੇ ਹੁਣ ਤਕਰੀਬਨ ਮੰਨ ਕੇ ਚਲੋ ਤੁਸੀਂ 47 48 ਦਿਨ ਦਾ ਹੋ ਗਿਆ, 48 49 ਦਿਨ ਦਾ। ਤੇ ਇਹਦੇ ਨਾ ਵੀਰੇ ਪੈਪ ਹੁਣ ਫੁੱਲਣੇ ਸ਼ੁਰੂ ਹੋ ਚੁੱਕੇ ਨੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਹ ਪੈਪ ਬਿਲਕੁਲ ਇਹਦੇ ਫੁੱਲ ਚੁੱਕੇ ਨੇ। ਤੇ ਇਹ ਵੀਰੇ ਜਿੱਦਾਂ ਆਹ ਹੁਣ ਪੈਪ ਆ, ਇਹ ਫੁੱਲ ਚੁੱਕਿਆ ਬਿਲਕੁਲ। ਆਹ ਦੇਖੋ, ਇਹ ਝੰਡਾ ਪੱਤਾ ਆਹ ਬਾਹਰ ਆ ਚੁੱਕਿਆ ਤੇ ਇਹ ਪੈਪ ਨੇ ਫਲਾਵਟ ਜਿਹੜੀ ਲੈ ਚੁੱਕੀ ਆ। ਦੇਖੋ ਆਹ ਸਾਰੇ ਪੈਪਾਂ ਨੇ। ਤੇ ਇਹ ਵੀਰੇ ਟਾਈਮ ਆ ਗਿਆ ਇਹਦਾ ਗੋਭ ਦਾ। ਮੰਨ ਕੇ ਚਲੋ ਹੁਣ ਮੁੰਜਰ ਤਿਆਰ ਆ ਤੇ ਉਹ ਬਾਹਰ ਆਉਣ ਲਈ ਤਿਆਰ ਖੜੀ ਆ। ਦੇਖੋ ਆਪਣਾ ਸਾਰਾ ਝੋਨਾ ਵੀਰੇ ਇਹ ਤਕਰੀਬਨ ਗੋਭ ਦੇ ਵਿੱਚ ਆ ਚੁੱਕਿਆ। ਦੇਖੋ ਸਾਰੀਆਂ ਪਾਈਪਾਂ ਫੁੱਲ ਚੁੱਕੀਆਂ ਨੇ ਇਹਨਾਂ ਦੀਆਂ, ਤੇ ਤਕਰੀਬਨ 2-4% ਆ ਜਿਹੜਾ ਪਾਈਪਾਂ ਰਹਿੰਦੀਆਂ ਨੇ, ਬਾਕੀ ਸਾਰੀਆਂ ਫੁੱਲ ਚੁੱਕੀਆਂ ਨੇ।
ਤੇ ਜਿਹੜਾ ਵੱਡਾ ਡਾਲ ਆ ਵੀਰੇ, ਕੋਈ ਕੋਈ ਮੁੰਜਰ ਬਾਹਰ ਵੀ ਆਉਣ ਲੱਗ ਗਈ। ਤੇ ਹੁਣ ਇਹਦਾ ਵੀਰੇ ਬੈਸਟ ਟਾਈਮ ਆ ਕੋਈ ਸਾਈਡ ਸਪਰੇਅ ਦਾ, ਬਲਾਈਟੌਕਸ ਦਾ ਜਿਹੜੀ ਤੁਸੀਂ ਕਰਨੀ ਆ, ਗਲੀਲੀਓ ਹੋਵੇ ਚਾਹੇ ਸੁੰਡੀ ਵਾਲੀ ਕਰਨ, ਇਹਦੇ ਵਾਲੀ ਸੌਰੀ ਫੰਗੀਸਾਈਡ ਕਰਨਾ ਡੋਡੀ ਵਾਸਤੇ। ਇਹ ਵੀਰੇ ਇਸ ਤੋਂ ਬਾਅਦ ਦੇ ਵਿੱਚ ਜਾ ਕੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਦੇਖੋ ਆ ਪੂਰੀ ਤਰ੍ਹਾਂ ਫੁੱਲੀਆਂ ਹੋਈਆਂ ਪਾਈਪਾਂ ਦਿਖਾ ਦਿੰਦਾ ਮੈਂ ਤੁਹਾਨੂੰ। ਆਹ ਦੇਖੋ, ਇਹਨਾਂ ਨੇ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਵੀਰੇ ਇਹ ਬਾਹਰ ਮੁੰਜਰ ਆ ਜਾਣਗੀਆਂ। ਹੁਣ ਆਪਣੇ ਕੋਲ ਆਹੀ 5 ਦਿਨ ਨੇ। PR 126 ਨੂੰ ਵੀਰੇ ਤੁਸੀਂ ਗੋਬ ਵੀ ਨਹੀਂ ਦੇਖਣੀ ਨਾ ਜੇ, ਤਾਂ ਤੁਸੀਂ 47 48 ਦਿਨ ਤੋਂ ਲੈ ਕੇ 55 56 ਦਿਨ ਦੇ ਵਿੱਚ ਵਿੱਚ ਜਿਹੜੀ ਡੋਡੀ ਰੋਗ ਦੀ ਸਪਰੇਅ ਆ ਇਹਦੇ ਤੇ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਦੱਸ ਦਿੰਦਾ। ਪਰ ਗੋਬ ਮੈਂ ਆਹ ਚੀਜ਼ ਦਿਖਾ ਰਿਹਾ ਤੁਹਾਨੂੰ ਵੀ ਗੋਬ ਆਹ ਹੁੰਦੀ ਆ ਵੀ ਇਸ ਤਰ੍ਹਾਂ ਆਪਣੀਆਂ ਫੁੱਲ ਜਾਂਦੀਆਂ ਨੇਗੀਆਂ ਪਾਈਪਾਂ ਤੇ ਆਪਣੀ ਛਿੱਟਾ ਬਾਹਰ ਆਉਣ ਨੂੰ ਤਕਾਉਂਦਾ। ਇਹ ਆ ਵੀਰੇ ਬੈਸਟ ਟਾਈਮ ਸਪਰੇਅ ਦਾ। ਦੇਖੋ ਜੇ ਕਿਸੇ ਵੀਰ ਨੂੰ ਕੋਈ ਸ਼ੱਕ ਹੋਵੇ ਤਾਂ ਤੁਸੀਂ ਬਸ ਇੱਕ ਚੀਜ਼ ਦੇਖਣੀ ਆ ਵੀ ਆਪਣਾ ਝੰਡਾ ਪੱਤਾ ਬਾਹਰ ਹੋਵੇ ਤੇ ਇਦਾਂ ਪੈਪ ਆ ਜਿਹੜੀ ਪੂਰੀ ਤਰੀਕੇ ਨਾਲ ਫੁੱਲੀ ਹੋਵੇ, ਬਸ ਤੁਸੀਂ ਸਪਰੇਅ ਕਰ ਦਿਓ ਵੀਰੇ, ਕਿਉਂਕਿ ਹੁਣ ਮੁੰਜਰ ਆਪਣੀ 5-4 ਦਿਨਾਂ 'ਚ ਬਾਹਰ ਆ ਜਾਣੀ ਆ। ਦੇਖੋ ਕਿਤੇ ਕਿਤੇ ਮੁੰਜਰ ਆਪਣੀ ਵੀਰੇ ਬਾਹਰ ਆ ਵੀ ਚੁੱਕੀ ਆ, ਦੇਖੋ ਦਰਖਤਾਂ ਨੀਚੇ। ਤੇ ਇਹ ਵੀਰੇ ਬੈਸਟ ਟਾਈਮ ਆ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਆ, ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।